ਦੀ ਤਾਂ ਬਾਜੀ ਪੁੱਠੀ ਪੈ ਜਾਂਦੀ,
ਬਾਜੀ ਪੁੱਠੀ ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ।
ਇਹ ਤੋਂ ਸੁਣ ਕੇ ਉੱਥੇ ਕਰਨੀ ਹੱਥ ਤੇ ਲੈ ਕੇ ਬਹਿ ਜਾਂਦੀ। ਬਹੁਤ ਚੁਸਤ ਚਲਾਕਾਂ ਦੀ ਤਾਂ ਬਾਜੀ ਪੁੱਠੀ ਬਹੁਤ ਚੁਸਤ ਚਲਾਕਾਂ ਦੀ ਤਾਂ ਬਾਜੀ ਪੁੱਠੀ ਬਹੁਤੀ ਦੇਰ ਚੱਲਦਾ ਨਾ, ਬਹੁਤੀ ਦੇਰ ਚੱਲਦਾ ਨਾ ਚੁਗਲਾਂ ਦਾ ਧੰਦਾ ਆ ਚੱਕਵੇਂ ਜਿਹੇ ਬੰਦੇ ਤੋਂ,
ਪੈ ਜਾਂਦੀ, ਪੈ ਜਾਂਦੀ। ਹੀ ਕੀਤਾ ਚੰਗਾ ਏ,
ਆ ਚੱਕਵੇਂ ਜਿਹੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਆ ਚੱਕਵੇਂ ਜਿਹੇ ਬੰਦੇ ਤੋਂ। ਕਾਠੀ ਵੀ ਮੁੱਲ ਪੈਣਾ ਨੀ ਮਜਬੂਰੇ ਵੀ ਕਿੱਟਿਆਂ ਵਿੱਚ ਨੇ ਅਕਲਾਂ ਜਿਨ੍ਹਾਂ ਦੇ, ਫਾਇਦਾ ਕੀ ਸਮਝਾਵਣ
ਸਮਝਾਵਣ ਦਾ, ਦਾ, ਫਾਇਦਾ ਕੀ ਸਮਝਾਵਣ ਦਾ, ਫਾਇਦਾ ਕੀ ਸਮਝਾਵਣ ਦਾ, ਫਾਇਦਾ ਕੀ ਸਮਝਾਵਣ ਦਾ, ਫਾਇਦਾ ਕੀ ਸਮਝਾਵਣ ਦਾ।
ਕੋਡੀ ਵੀ ਮੁੱਲ ਪੈਣਾ ਨੀ ਮਜਬੂਰੇ ਪੀਣ ਜੁੱਤੀਆਂ ਵਿੱਚ ਨੇ ਅਕਲਾਂ ਜਿਨ੍ਹਾਂ ਦੇ,
ਵਜਾਵਣ ਦਾ, ਫਾਇਦਾ ਕੀ ਸਮਝਾਵਣ ਦਾ,
ਜੁੱਤੀਆਂ ਵਿੱਚ ਨੇ ਅਕਲਾਂ ਜਿਨ੍ਹਾਂ ਦੇ,
ਫਾਇਦਾ ਕੀ ਸਮਝਾਵਣ ਦਾ।
ਆ ਗੰਜੇ ਹਾਥੀ ਕਾਸ ਤੋਂ, ਗੰਜੇ ਹਾਥੀ ਕਾਸ ਤੋਂ ਬੜਾ ਹੀ ਜਾਂਦਾ ਕੰਗਾ ਹੋਏ, ਚੱਕਵੇਂ ਜਿਹੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਆ ਚੱਕਵੇਂ ਜਿਹੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਆ ਚੱਕਵੇਂ ਜਿਹੇ ਬੰਦੇ ਤੋਂ। ਫਤਿਹ ਫਤਿਹ ਜੇ ਹੋਈ ਪਈ ਐ, ਫੁਕਰਾ ਨਾ ਹੁਣ ਹੋ ਜਾਵੀਂ, ਰੱਬ ਨੂੰ ਟੱਬ ਸਮਝ ਕੇ ਬਹੁਤੀ ਹਉਮੈ ਵਿੱਚ ਨਾ ਖੋ ਜਾਵੀਂ। ਫਤਿਹ ਫਤਿਹ ਜੇ ਹੋਈ ਪਈ ਐ, ਫੁਕਰਾ ਨਾ ਹੁਣ ਹੋ ਜਾਵੀਂ, ਰੱਬ ਨੂੰ ਟੱਬ ਸਮਝ ਕੇ ਬਹੁਤੀ ਹਉਮੈ ਵਿੱਚ ਨਾ ਖੋ ਜਾਵੀਂ, ਰੱਬ ਨੂੰ ਟੱਬ ਸਮਝ ਕੇ ਬਹੁਤੀ ਹਉਮੈ ਵਿੱਚ ਨਾ ਖੋ ਜਾਵੀਂ। ਤੈਨੂੰ ਸ਼ੰਨਾ ਬਾਰੀਆਂ ਨਾ, ਤੈਨੂੰ ਸ਼ੰਨਾ ਬਾਰੀਆਂ ਨਾ ਕਹਿ ਜੇ ਕੋਈ ਲਫੰਗਾ ਏ, ਆ ਚੱਕਵੇਂ ਜਿਹੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਆ ਚੱਕਵੇਂ ਜਿਹੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਆ ਚੱਕਵੇਂ ਜਿਹੇ ਬੰਦੇ ਤੋਂ।
ਇੱਥੋਂ ਸੁਣ ਕੇ ਉੱਥੇ ਕਰਨੀ ਆਦਤ ਲੈ ਕੇ ਬਹਿ ਜਾਂਦੀ, ਬਹੁਤ ਚੁਸਤ ਚਲਾਕਾਂ ਦੀ ਤਾਂ ਬਾਜੀ ਪੁੱਠੀ ਪੈ ਜਾਂਦੀ,
ਬਾਜੀ ਪੁੱਠੀ ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ।
ਇੱਥੋਂ ਸੁਣ ਕੇ ਉੱਥੇ ਕਰਨੀ ਆਦਤ ਲੈ ਕੇ ਬਹਿ ਜਾਂਦੀ, ਆ ਬਹੁਤ ਚੁਸਤ ਚਲਾਕਾਂ ਦੀ ਤਾਂ ਬਾਜੀ ਪੁੱਠੀ ਆ ਬਹੁਤ ਚੁਸਤ ਚਲਾਕਾਂ ਦੀ ਤਾਂ
ਪੈ ਜਾਂਦੀ, ਬਾਜੀ ਪੁੱਠੀ ਪੈ ਜਾਂਦੀ।
ਬਹੁਤੀ ਦੇਰ ਚੱਲਦਾ, ਬਹੁਤੀ ਦੇਰ ਚੱਲਦਾ ਨਾ, ਬਹੁਤੀ ਦੇਰ ਚੱਲਦਾ ਨਾ ਚੁਗਲਾਂ ਦਾ ਧੰਦਾ ਹੈ। ਚੱਕ ਮੈਂ ਜੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਚੱਕ ਮੈਂ ਜੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਚੱਕ ਮੈਂ ਜੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਚੱਕ ਮੈਂ ਜੇ ਬੰਦੇ ਤੋਂ,
ਹੀ ਕੀਤਾ ਚੰਗਾ ਏ,
ਚੱਕ ਮੈਂ ਜੇ ਬੰਦੇ ਤੋਂ, ਪਾਸਾ ਹੀ ਕੀਤਾ ਚੰਗਾ, ਚੱਕ ਮੈਂ ਜੇ ਬੰਦੇ ਤੋਂ। ਹਾਂਜੀ, ਕਿੱਦਾਂ ਭੈਣੋ, ਬੜੀਆਂ ਢਿੱਲੀਆਂ ਜੀਆਂ ਬੈਠੇ, ਲੰਗਰ ਪਾਣੀ ਛਕ ਲਿਆ ਹੈ? ਕੋਈ ਨਾ, ਅੱਜ ਬਾਬਾ ਜੀ ਦਾ ਲੰਗਰ ਲੱਗਿਆ, ਕੋਈ ਫਿਕਰ ਨਹੀਂ ਕਿ ਘਰੇ ਜਾ ਕੇ ਵੀ ਬਣਾਉਣਾ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੇਰਾ ਦੂਸਰਾ ਗੀਤ ਜੋ ਆ ਰਿਹਾ ਹੈ, ਲੋਗੋ। ਕਹਿੰਦਾ ਇੱਕ ਰਿਹਾ ਨਾ ਪਿੰਡਾਂ 'ਚ ਸੁਣੀ ਦੱਸਦੀ ਆ ਸੱਥ, ਮਤਲਬ ਲਈ ਬਸ ਉੱਠਦੇ ਆ ਹੱਥ, ਜਿਹਦੇ ਕੋਲ ਪੈਸਾ ਤੇ ਪਾਵਰ ਆ ਜਾਂਦੀ, ਲੋਕ ਮੱਲੋ ਮੱਲੀ ਫੇਰੇ ਉਹਦੇ ਪਿੱਛੇ ਨੱਸਦੇ। ਹੋ ਜਾਂਦਾ ਜੱਜ ਬੰਦਾ ਬੋਲ ਬਾਣੀ ਤੋਂ, ਕਦੀ ਗੱਡੀਆਂ ਦੇ ਲੋਗੋ ਨੀ ਔਕਾਤ ਦੱਸਦੇ। ਹਮੇਸ਼ਾ ਅਸੀਂ ਪਤਾ ਕੀ ਕਹਿੰਦੇ ਆ ਕਿ ਬੰਦੇ ਕੋਲ ਪੈਸਾ ਹੈ ਤੇ ਬੰਦੇ ਕੋਲ ਵੱਡੀਆਂ ਗੱਡੀਆਂ, ਸ਼ਾਇਦ ਅਕਲ ਵੀ ਇਹਨੂੰ ਹੀ ਹੈ। ਨਹੀਂ, ਅਕਲ ਧੱਕੇ ਖਾ ਕੇ ਆਂਦੀ ਹੈ, ਮਿਹਨਤਾਂ ਕਰਕੇ ਆਂਦੀ ਹੈ। ਸੋ ਇਹੋ ਜਿਹਾ ਗੀਤ, ਹੋ ਜਿਹੜੇ ਹੱਸ ਕੇ ਮੂੰਹ ਤੇ ਕਰਨ ਗੱਲਾਂ, ਹੋ ਪਿੱਠ ਪਿੱਛੇ ਵਾਰ ਚਲਾ ਜਾਂਦੇ, ਬੁੱਲੇ ਸ਼ਾਹ ਜੇ ਰੱਬ ਨਜ਼ਦੀਕ ਹੁੰਦਾ, ਲੋਕੀ ਰੱਬ ਵੇਚ ਕੇ ਖਾ ਜਾਂਦੇ। ਬੁੱਲੇ ਸ਼ਾਹ ਜੀ ਰੱਬ ਨਜ਼ਦੀਕ ਹੁੰਦਾ ਤੇ ਲੋਕੀ ਰੱਬ ਵੇਚ ਕੇ ਖਾ ਜਾਂਦੇ। ਹੋਏ ਕਰੇ ਹਨਾ ਪਿੰਡਾਂ 'ਚ ਸੁਣੀ ਦੱਸਦੀ ਆ ਸੱਥ, ਹੋ ਮਤਲਬ ਲਈ ਬਸ ਉੱਠਦੇ ਹੱਥ, ਹੋ ਜਿਹਦੇ ਕੋਲ ਪੈਸਾ ਜੇ ਤੇ ਪਾਵਰ ਆ ਜਾਂਦੀ, ਲੋਕ ਮੱਲੋ ਮੱਲੀ ਫੇਰ ਉਹਦੇ ਪਿੱਛੇ ਨੱਸਦੇ। ਹੋ ਜਾਂਦੇ ਜੱਜ ਬੰਦਾ ਬੋਲ ਬਾਣੀ ਤੋਂ, ਕਦੀ ਗੱਡੀਆਂ ਤੇ ਲੋਕਾਂ ਦੀ ਹੋ ਜਾਂਦੇ ਜੱਜ ਬੰਦਾ ਬੋਲ ਬਾਣੀ ਤੋਂ, ਕਦੀ ਹੋ ਜਾਂਦੇ ਜੱਜ ਬੰਦਾ ਬੋਲ ਬਾਣੀ ਤੋਂ, ਕਦੀ ਗੱਡੀਆਂ ਤੇ ਲੋਕਾਂ ਦੀ ਔਕਾਤ ਦੱਸਦੇ। ਹੋ ਵੇਚ ਕੇ ਜ਼ਮੀਨਾਂ ਚਿੱਟਾ ਪਾਉਣ ਲੱਗ ਜਾਣ ਜਿਹੜੇ, ਬਸ ਥੋੜੇ ਕੁ ਹੀ ਦਿਨ ਮੁੱਛਾਂ ਚਾੜਦੇ। ਉਹ ਘਰ 'ਚ ਜਨਾਨੀ ਜਿਹਨੂੰ ਪੁੱਛਦੀ ਨੀ ਪਾਣੀ, ਉਹ ਵੀ ਵੇਟਰਾਂ ਦੇ ਉੱਤੇ ਰੋਬ ਮਾਰਦੇ। ਕਿਉਂਕਿ ਅਸੀਂ ਜਦੋਂ ਸਾਡੇ ਕੋਲ ਜ਼ਮੀਨਾਂ ਹੁੰਦੀਆਂ ਸੀ, ਅਸੀਂ ਜਿਵੇਂ ਭੈਣਾਂ ਹੱਸਣ ਲੱਗ ਗਈਆਂ। ਕਰਦੀਆਂ ਤੁਸੀਂ ਵੀ ਹੈ? ਕੀ ਕਰਨ ਵਿਚਾਰੇ ਨੇ, ਕਿਤੇ ਦਾ ਗੁੱਸਾ ਕੱਢਣਾ ਹੀ ਹੈ, ਜਿਹਦੇ ਤੇ ਚੱਲ ਜਾਂਦੀ ਹੈ। ਜਦੋਂ ਸਾਡੇ ਕੋਲ ਜ਼ਮੀਨਾਂ ਸੀ, ਅਸੀਂ ਜ਼ਿਮੀਂਦਾਰ ਕਹਾਈਦਾ ਸੀ। ਜ਼ਮੀਨਾਂ ਵੇਚ ਕੇ ਅਸੀਂ ਪ੍ਰਾਪਰਟੀ ਡੀਲਰ ਬਣ ਗਏ ਹਾਂ, ਲੇਕਿਨ ਪ੍ਰਾਪਰਟੀ ਕਿਹੜੇ ਭਾਅ ਆ, ਇਹ ਸਾਰਿਆਂ ਨੂੰ ਪਤਾ ਹੀ ਆ। ਹੋ ਵੇਚ ਕੇ ਜ਼ਮੀਨਾਂ ਚਿੱਟੇ ਪਾਉਣ ਲੱਗ ਜਾਣ ਜਿਹੜੇ, ਥੋੜੇ ਕੁ ਹੀ ਦਿਨ ਮੁੱਛਾਂ ਚਾੜ। ਘਰ 'ਚ ਜਨਾਨੀ ਜਿਹਨੂੰ ਪੁੱਛਦੀ ਨੀ ਪਾਣੀ, ਉਹ ਵੀ ਵੇਟਰਾਂ ਦੇ ਉੱਤੇ ਰੱਬ ਮਾਰਦੇ। ਹੋ ਲਾਹਨਤੀ ਨੇ ਲਾਹਨਤ ਤਾਂ ਖੱਟ ਲੈਣੀ ਹੁੰਦੀ, ਬੈਠੇ ਸੱਥਰਾਂ ਤੇ ਦੰਦ ਕੱਢਣੋਂ ਨੀ ਹਟਦੇ। ਹੋ ਜਾਂਦਾ ਜੱਟ ਬੰਦਾ ਬੋਲ ਪਾਣੀ ਤੋਂ, ਕਦੀ
ਗੱਡੀਆਂ ਤੇ ਲੋਕਾਂ ਦੀ ਔਕਾਤ ਦੱਸਦੇ।
ਹੋ ਜਾਂਦਾ ਜੱਟ ਬੰਦਾ ਬੋਲ ਪਾਣੀ ਤੋਂ, ਕਦੀ
ਗੱਡੀਆਂ ਤੇ ਲੋਕਾਂ ਦੀ ਔਕਾਤ ਦੱਸਦੇ।
ਹੋ ਜਾਂਦਾ ਜੱਟ ਬੰਦਾ ਬੋਲ ਪਾਣੀ ਤੋਂ, ਕਦੀ
ਗੱਡੀਆਂ ਤੇ ਲੋਕਾਂ ਦੀ ਔਕਾਤ ਦੱਸਦੇ।
ਧੰਨਵਾਦ ਜੀ, ਧੰਨਵਾਦ ਜੀ। ਹੋਏ ਤਾਂ ਸਭ ਰਚੀ ਹੋਈ ਖੇਡ ਕਰਤਾਰ ਦੀ, ਕੋਈ ਜਾਣ ਕੇ ਗਰੀਬੀ ਚ ਨਹੀਂ ਜੰਮਦਾ। ਮੰਗਤੇ ਨੂੰ ਦੇਖ ਸ਼ੀਸ਼ਾ ਝਾੜ ਲੈਂਦੇ ਕਾਰ ਦਾ, ਜੋ ਕਰਨਾ ਕੀ ਇਹੋ ਜਿਹੇ ਧਨ ਦਾ। ਮੈਂ ਅਕਸਰ ਗੱਲ ਕਰਦੀ ਹੁੰਦੀ ਹਾਂ, ਸਾਡੀਆਂ ਭੈਣਾਂ ਨੂੰ ਪਤਾ ਹੋਣਾ, ਜਦੋਂ ਕਿਤੇ ਗੱਡੀ ਰੈੱਡ ਲਾਈਟਾਂ ਤੇ ਖੜੀ ਹੋਵੇ ਨਾ, ਤੇ ਉਹ ਜਿਹੜੀਆਂ ਸਾਡੀਆਂ ਭੈਣਾਂ ਮੰਗਦੀਆਂ ਹੁੰਦੀਆਂ, ਉਹ ਸਿੱਧਾ ਆਉਣਗੀਆਂ ਵੀ ਭੈਣਾਂ ਕੋਲ, ਪੰਪ ਬੜੇ ਤਗੜੇ ਦਿੰਦੀਆਂ ਨੇ। ਪਤਾ ਕੀ ਕਹਿਣਗੇ? ਇਹ ਹੈ ਮਮਾਲੀ, ਇਹ ਸ਼੍ਰੀਦੇਵੀ, ਇਹ ਗੋਲ ਮਟੋਲ, ਨਹੀਂ ਤੂੰ ਬਿਲਕੁਲ ਹੈਮਾ ਮਾਲਿਨੀ, ਅੱਲਾ ਕੇ ਨਾਮ ਪੇ ਦੇ ਦੇ।
ਭੈਣਾਂ ਵੀ ਅੱਗੋਂ ਐਸੀਆਂ ਚੌੜੀਆਂ ਹੋ ਜਾਂਦੀਆਂ ਨਾ ਤਾਰੀਫਾਂ ਆਪਣੀਆਂ ਸੁਣ ਕੇ, ਜਿੱਥੇ 10 ਦੇਣੇ ਆ 100 ਦੇ ਕੇ ਆਉਂਦੀ। ਨਾਲੇ ਘਰੇ ਆ ਕੇ ਸ਼ੀਸ਼ਾ ਦੇਖਦੀਆਂ ਰਹਿੰਦੀਆਂ ਕਿ ਇਹੋ ਜਿਹੀਆਂ ਹੈਗੀਆਂ ਹੈਂ। ਹੋਈ ਇਹ ਤਾਂ ਸਭ ਰਚੀ ਹੋਈ ਖੇਡ ਕਰਦਾਰ ਦੀ, ਕੋਈ ਜਾਣ ਕੇ ਗਰੀਬੀ ਚ ਨਹੀਂ ਜੰਮਦਾ। ਮੰਗਤੇ ਨੂੰ ਦੇਖ ਸ਼ੀਸ਼ਾ ਝਾੜ ਲੈਂਦੇ ਕਾਰ ਦਾ, ਜੋ ਕਰਨਾ ਕੀ ਇਹੋ ਜਿਹੀ ਗੱਲ ਦਾ। ਹੋਈ ਇੱਕ ਰਾਤ ਸੜਕਾਂ ਤੇ ਕੱਟ ਕੇ ਤਾਂ ਦੇਖੋ, ਜਿਹੜਾ ਵੇਖ ਵੇਖ ਕਿਸੇ ਦੀ ਗਰੀਬੀ ਹਾਸੀ ਦੇ। ਹੋ ਜਾਂਦਾ ਜੱਜ ਬੰਦਾ ਬੋਲ ਪਾਣੀ ਤੋਂ ਹੋਵੇ ਗਰੀਬੀਆਂ ਦੇ ਲੋਕ। ਹੋ ਜਾਂਦਾ ਜੱਜ ਬੰਦਾ ਬੋਲ ਪਾਣੀ ਤੋਂ ਹੋਵੇ, ਹੋ ਜਾਂਦਾ ਜੱਜ ਬੰਦਾ ਬੋਲ ਪਾਣੀ ਤੋਂ ਹੋਵੇ ਗਰੀਬੀਆਂ ਦੇ ਲੋਕ ਤੋਂ ਬਾਅਦ ਦੱਸ। ਹੋ ਪੁੱਤ ਲੱਗਾ ਨਸ਼ਿਆਂ ਚ, ਧੀ ਨੇ ਪੱਗ ਰੋਲ ਦਿੱਤੀ, ਜਿਉਂਦੇ ਜੀ ਹੀ ਮਾਪਿਆਂ ਨੂੰ ਮਾਰਿਆ। ਪਿੰਡ ਦੀ ਪੰਚਾਇਤ ਜੀ ਦੀ ਮੋੜਦੀ ਨੀ ਗੱਲ, ਉਹ ਵੀ ਔਲਾਦ ਆਪਣੀ ਦੇ ਦੁੱਖੋਂ ਹਾਰਿਆ। ਹੋ ਬੰਦ ਕਮਰੇ 'ਚ ਬੈਠੀ ਜਿਹੜੀ ਰੀਲਾਂ ਪਾਈ ਜਾਵੇ। ਅੱਜ ਕੱਲ ਟ੍ਰੈਂਡ ਬਹੁਤ ਹੈ ਜੀ ਰੀਲਾਂ ਦਾ, ਲੇਕਿਨ ਇੱਥੇ ਮੇਰੀ ਬੇਨਤੀ ਹੈ, ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕੁਝ ਸਾਡੇ ਸਾਹਮਣੇ ਵੀਡੀਓ ਇਹੋ ਜਿਹੀਆਂ ਆ ਜਾਂਦੀਆਂ ਜੋ ਨਾ ਸੁਣਨ ਯੋਗ ਹੁੰਦੀਆਂ ਤੇ ਨਾ ਦੇਖਣ ਯੋਗ ਹੁੰਦੀਆਂ। ਹੱਕ ਸਾਰਿਆਂ ਨੂੰ ਹੈ ਆਪਣੀ ਜ਼ਿੰਦਗੀ ਜੀਣ ਦਾ, ਲੇਕਿਨ ਜੇ ਕਿਤੇ ਨਾ ਕਿਤੇ ਅਸੀਂ ਥੋੜਾ ਬਹੁਤ ਆਪਣੇ ਸਮਾਜ ਲਈ ਕਿਸੇ ਨਾ ਕਿਸੇ ਲਈ ਮੈਸੇਜ ਦੇ ਦਈਏ ਤਾਂ ਜ਼ਿਆਦਾ ਵਧੀਆ ਹੈ। ਕੀ ਲਿਖਿਆ?